ਉਹ ਸਾਡਾ ਉਸ ਮਾਲਕ ਨਾਲ ਗਿਲਾ, ਉਹ ਮਾਲਕਾ ਸਾਨੂੰ ਅਮੀਰਾਂ ਘਰ ਜਨਮ ਦੇਣ ਦਾ।
ਇਹ ਇਸ ਤਰ੍ਹਾਂ ਨਾ ਹੁੰਦਾ ਸਾਡੇ ਨਾਲ।
ਇਹ ਗੱਲਾਂ ਮੈਂ ਸੱਚੀਆਂ ਕਰ ਰਿਹਾ। ਤੇ ਪਰ ਇੱਕ ਵਾਰੀ ਜ਼ਿੰਦਗੀ ਵਿੱਚ ਮੇਰੀ ਅੱਜ ਗੱਲ ਯਾਦ ਕਰ ਲਓ, ਮੈਨੂੰ ਨਾਰਾ ਵਧੀਆ ਲੱਗਾ, ਸਾਰੀਆਂ ਪਾਰਟੀਆਂ ਸਤਾਏ ਹੋਏ ਆ। ਅੱਜ ਤਗੜੇ ਹੋ ਕੇ ਆਪਣੇ ਆਪ ਨੂੰ ਵੋਟ ਪਾ ਲਓ, ਆਪਣੇ ਆਪ ਨੂੰ। ਇਹ ਮੇਰਾ ਭਰਾ ਪ੍ਰਗਟ, ਮੈਂ ਇਸ ਭਰਾ ਨੂੰ ਨਮਨ ਕਰਦਾ। ਇਸ ਭਰਾ ਨੇ ਇੰਨੀ ਮਿਹਨਤ ਕੀਤੀ ਆ। ਇਹ ਕਹਿੰਦਾ ਭਾਈ ਅਸੀਂ ਨਾ ਇਹ ਗਰੀਬਾਂ ਨਾਲ ਤੁਰਨਾ, ਅਸੀਂ ਅਮੀਰਾਂ ਨਾਲ ਨਹੀਂ ਤੁਰਨਾ। ਦੱਸੋ ਇਸ ਭਰਾ ਨੂੰ ਕਿਹੜੀ ਚੀਜ਼ ਦੀ ਕਮੀ ਆ?
ਕੋਈ ਕਮੀ ਨਹੀਂ ਹੈ।
ਰੱਬ ਨੇ ਏਡੇ ਭਾਗ ਲਾਏ ਆ। ਇਹ ਤੁਹਾਡੀ ਲੜਾਈ ਲੜ ਰਿਹਾ ਭੈਣੋ, ਤੁਹਾਡੀ ਲੜਾਈ ਲੜ ਰਿਹਾ ਇਹ ਮੇਰਾ ਵੀਰ ਪ੍ਰਗਟ। ਤੇ ਬਾਕੀ ਮੈਂ ਤੁਹਾਨੂੰ ਇੱਕ ਬੇਨਤੀ ਕਰ ਦਿੰਦਾ ਸਾਰੇ ਪਰਿਵਾਰ ਨੂੰ ਆਪਣੇ ਰਲ ਮਿਲ ਕੇ, ਮੈਨੂੰ ਨਾ, ਮੈਂ ਨਾਂ ਨਹੀਂ ਲੈਣਾ ਕਿਸੇ ਕੈਂਡੀਡੇਟ ਦਾ। ਉਹ ਕਹਿੰਦਾ ਕਮਲ ਕੋਲ ਪੈਸੇ ਬੜੇ ਨੇ, ਲੁੱਟ ਲਓ। ਉਹ ਮੈਂ ਕਿਹਾ ਮੇਰੇ ਕੋਲ ਪੈਸੇ ਨਹੀਂ, ਮੇਰੇ ਨਾਲ ਪ੍ਰਮਾਤਮਾ ਦੀ ਕਿਰਪਾ ਵਾ, ਮੇਰੇ ਨਾਲ ਆ ਮੇਰੇ ਆ ਪੈਸੇ ਖੜੇ ਨੇ, ਆ ਮੇਰੀ ਦੌਲਤ ਖੜੀ ਆ, ਇਹ ਮੇਰੀ ਸ਼ੋਹਰਤ ਖੜੀ ਆ। ਜੇ ਮੇਰੇ ਕੋਲ ਰੁਪਈਆ ਸੌ ਹੋਊਗਾ, ਉਹ ਮੈਨੂੰ ਵੀ ਖੁਸ਼ੀ ਹੋਊਗੀ, ਕੋਈ ਆਪਣਾ ਲੁੱਟ ਰਿਹਾ, ਬਗਾਨਾ ਨਹੀਂ ਲੁੱਟ ਰਿਹਾ।
ਸੀਟ ਰਿਜ਼ਰਵ ਹੀ, ਰਿਜ਼ਰਵ ਤੋਂ ਜਨਰਲ ਹੋ ਗਈ। ਪਹਿਲੀ ਸਰਕਾਰ ਹੀ, ਉਹਨੇ ਜਨਰਲ ਕਰਾਈ, ਹੁਣ ਦੂਜੀ ਸਰਕਾਰ ਆਈ, ਉਹਨੇ ਜਨਰਲ ਕਰਾਈ। ਠੀਕ ਹੈ ਜੀ। ਪਰ ਤੁਹਾਡੇ ਛੋਟੇ ਵੀਰ ਲਾ ਲਓ, ਕੁਛ ਵੀ ਮੈਂ ਬੇਨਤੀ ਕਰਦਾ, ਪਰ ਅਸੀਂ ਉਸ ਜਨਰਲ ਦੇ ਵਿੱਚ ਮੈਂ ਇਲੈਕਸ਼ਨ ਲੜੀ ਆ, ਜਿੱਤ ਹਾਰ ਬਣੀ ਆ, ਜਿੱਤ ਹਾਰ ਦੇ ਵਿੱਚ ਕੋਈ ਅਸੀਂ ਮੈਂ ਅੱਗੇ ਬੜੀ ਉਹਨਾਂ ਨਾਲ ਮੁਕਾਬਲਾ ਕੀਤਾ।
ਅੱਜ ਸਾਡਾ ਭਰਾ ਖਲੋਤਾ, ਇਹਨੂੰ ਟਿਕਟ ਨਹੀਂ ਦਿੱਤੀ। ਸਾਡੀ ਇੱਧਰ ਭੈਣ ਖਲੋਤੀ ਆ, ਤੀਹ ਸਾਲ ਹੋ ਗਏ ਇਹਨਾਂ ਨੂੰ। ਪਾਰਟੀ ਦੇ ਨਾਲ ਇਹ ਜ਼ਿਮੀਂਦਾਰ ਪੰਜਾਬ ਕੋਈ ਮੁਸਲਮਾਨ। ਅੱਜ ਸਾਡਾ ਇੱਕ ਮੁਲਕ ਦਾ ਹੀਰਾ ਉੱਠਿਆ ਜਿਹਨੇ ਜਨਰਲ ਦੇ ਵਿੱਚ ਪੰਗਾ ਲਿਆ। ਠੀਕ ਹੈ ਜੀ, ਕੋਈ ਬੰਦਾ ਮਾਲਾ ਪਿੰਡ ਦੇ ਵਿੱਚ ਜਨਰਲ ਦੇ ਵਿੱਚ ਇਲੈਕਸ਼ਨ ਨਹੀਂ ਲੜ ਸਕਦਾ। ਇੱਕ ਇਹ ਸਾਡੇ ਭਰਾ ਲੱਗ ਜੇ ਵੀ ਇਹਨਾਂ ਦੇ ਵਿੱਚ ਕੋਈ ਇਕੱਠ ਹੈਗਾ। ਬੋਲੇ ਸੋ ਨਿਹਾਲ। ਇਹਨਾਂ ਸੀਟਾਂ ਦੇ ਉੱਤੇ ਬਹੁਤ, ਮੈਂ ਇਹਨੂੰ ਦਸ ਗਿਆਰਾਂ ਸਾਲ ਪਿੱਛੇ ਹਟ ਗਿਆ, ਪਰ ਐਤਕੀ ਸਾਡੇ ਵੀਰ ਤੁਹਾਡੇ ਦਾ ਹੀ ਬੰਦਾ ਇੱਕ ਕੌਂਸਲਰ ਦੀ ਇਲੈਕਸ਼ਨ ਦਾ ਪਿਆਲਾ ਜਿੱਤਾ ਤੇ ਪਰ ਇਹਨੂੰ ਆਪਾਂ ਵੱਡੀ ਲੀਡ ਤੇ ਜਿਤਾ ਕੇ ਇੱਥੋਂ ਭੇਜਣਾ, ਕਿਉਂਕਿ ਇਹਨਾਂ ਨੂੰ ਪਤਾ ਲੱਗ ਜੇ ਵੀ ਵਾਕਿਆ ਹੀ ਕਿਸੇ ਨੇ ਮਤਲਬ ਮਿਹਨਤ ਜਿੱਤ ਕੇ ਆਇਆ। ਜੇ ਇਹ ਇਲੈਕਸ਼ਨ ਦੇ ਵਿੱਚ ਲੜ ਕੇ ਜਾਣਗੇ, ਆਉਣ ਵਾਲੇ ਸਮੇਂ ਨੂੰ ਇਹ ਸਮਝਦੇ ਆ ਵੀ ਇਹ ਸਾਡੇ ਡਿਪਟੀ ਮੇਅਰ, ਅਸੀਂ ਮੰਗ ਰੱਖਾਂਗੇ ਵੀ ਸਾਡੇ ਡਿਪਟੀ ਮੇਅਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਸਰਦਾਰ ਸਵਰਨ ਸਿੰਘ ਜੀ। ਅਸੀਂ ਆਮ ਪਾਰਟੀ ਵਿੱਚ ਬਹੁਤ ਰਾਤ ਦਿਨ ਕਰਕੇ, ਬਹੁਤ ਜ਼ੋਰ ਲਾ ਕੇ ਤੇ ਉਹਨਾਂ ਦੇ ਨਾਲ ਰਾਤ ਦਿਨ ਕ- ਕੰਮ ਕੀਤਾ। ਸਾਡੇ ਨਾਲ ਹੀਰਾ ਸਿੰਘ ਮੌਜੂਦ ਨੇ, ਹੋਰ ਵੀ ਸਾਡੇ ਸਾਥੀ, ਜੱਜ ਸਾਹਿਬ, ਜੱਜ ਜੀ, ਸਾਡੇ ਕਾਫੀ ਭੈਣ ਭਰਾ ਸਾਡੇ ਜਿੰਨੇ ਵੀ ਆ, ਸਾਰੇ ਆਮ ਪਾਰਟੀ ਦੇ ਬੰਦੇ ਸਾਰੇ ਇੱਧਰ ਆ ਗਏ ਆ। ਹੁਣ ਅਸੀਂ ਇਹ ਸੋਚਿਆ, ਇਹਨਾਂ ਨੇ ਜਰਨਲ ਸਾਡੀ ਜ- ਜਿਹੜੀ ਆ ਕਰਾਈ ਆ ਐਸੀ ਕਟਾ ਕੇ, ਪਹਿਲੋਂ ਐਸੀ ਹੋਈ ਆ, ਐਸੀ ਨੂੰ ਕਟਾ ਕੇ ਜਰਨਲ ਕੀਤਾ, ਫਿਰ ਕੋਈ ਸਾਡਾ ਵਿਕਾਸ ਨਹੀਂ ਹੋਇਆ, ਕੋਈ ਵੀ ਗਰੀਬ ਬੰਦੇ ਦਾ ਐਸੀ ਕੋਟੇ ਦਾ ਕੋਈ ਵਿਕਾਸ ਨਹੀਂ ਹੋਇਆ। ਹੁਣ ਅਸੀਂ ਵੋਟਾਂ ਆਖਣ ਆਏ ਆ ਤੇ ਇਹਨਾਂ ਨਾਲ ਪਿਆਰ ਪਾ ਕੇ ਇਹ ਬੇਟੇ ਨਾਲ ਇਹਨਾਂ ਦਾ ਸਾਥ ਦੇਵਾਂਗੇ ਬਿਲਕੁਲੋਂ।
ਕਿਹਨਾਂ ਨਾਲ ਕਿਹਨਾਂ ਨਾਲ ਸਾਥ ਦੋਗਾ ਜੀ?
ਆਜ਼ਾਦ, ਜਿਸ ਤਰ੍ਹਾਂ ਆਜ਼ਾਦ ਪਾਰਟੀ ਆ ਤੇ ਅਸੀਂ ਸਾਨੂੰ ਵੀ ਨਾ ਜਿਸ ਤਰ੍ਹਾਂ ਇਹ ਆਜ਼ਾਦ ਕਰ ਦਿੰਦੇ ਸੀ ਨਾ ਵੋਟਾਂ ਪਾ ਪਵਾ ਕੇ ਕਿ ਚਲੋ ਜਿੱਧਰ ਨੂੰ ਮਰਜ਼ੀ ਹੁਣ ਕੋਈ ਗੱਲ ਨਹੀਂ। ਹਾਂਜੀ, ਅਸੀਂ ਆਜ਼ਾਦ ਪਾਰਟੀ ਵਿੱਚ ਤਾਂ ਆਏ ਆ।
ਠੀਕ ਹੈ ਜੀ,
ਅਸੀਂ ਹੁਣ ਇਹਨਾਂ ਨੂੰ ਵਿਖਾਉਣਾ, ਅਸੀਂ ਬੇਟਾ ਨੂੰ ਡਿਪਟੀ ਮੇਅਰ ਬਣਾਉਣਾ ਹੈ।
ਧੰਨਵਾਦ ਜੀ।
ਡਿਪਟੀ ਮੇਅਰ ਫਿਰ ਆ ਢਾਈ ਸਾਲ ਰਹਿ ਗਏ ਨੇ। ਅਸੀਂ ਆਪਣੇ ਪੁੱਤਰ ਨੂੰ, ਕਮਲ ਜੀ ਨੂੰ ਅਸੀਂ ਐਮਐਲਏ ਦੀ ਟਿਕਟ ਲੜਾਉਣੀ ਆ ਲੜਾਉਣੀ ਆ ਇਸ ਤਰ੍ਹਾਂ ਸੰਯੋਗ ਦੇ ਨਾਲ ਸਾਰੇ ਜਣੇ ਆ। ਅਸੀਂ ਹੁਣ ਇਹਨਾਂ ਨੂੰ ਜਿਸ ਤਰ੍ਹਾਂ ਇਹ ਸਾਨੂੰ ਨਿੰਬੂ ਨਿਚੋੜ ਕੇ ਛਿੱਲ ਸੁੱਟ ਦਿੰਦੇ ਸੀ ਨਾ, ਹੁਣ ਅਸੀਂ ਇਹਨਾਂ ਨੂੰ ਛਿੱਲ ਬਣਾਉਣਾ ਹੈ, ਛਿੱਲ।
ਠੀਕ ਹੈ,
ਹਾਂਜੀ, ਅਸੀਂ ਹੁਣ ਇਹਨਾਂ ਨੂੰ ਨਿਚੋੜ ਕੇ ਤੇ ਛਿੱਲ ਇਹਨਾਂ ਨੂੰ, ਇਹਨਾਂ ਹੁਣ ਵੈਸੇ ਹੀ ਇਹਨਾਂ ਦੇ ਚੌੜ ਭੌਂ ਜਾਣੇ ਆ ਵੀ ਇੰਨਾ ਇਕੱਠ ਵੇਖ ਕੇ।
ਠੀਕ ਹੈ ਜੀ।
ਹਾਂਜੀ, ਅਸੀਂ ਇਹਨਾਂ ਦੇ ਸਤਾਏ ਹੋਏ ਤਾਈਓ ਯਾਦ ਵਿੱਚ ਆਏ ਹੋਏ ਆ। ਚਿੱਟੇ ਕੁੱਕੜ ਨੀਲੇ ਮੋਰ, ਉਹ ਵੀ ਚੋਰ ਤੇ ਉਹ ਵੀ ਚੋਰ।